ਅੱਜ ਤੋਂ 2 ਦਿਨ ਪਹਿਲਾਂ ਪੰਜਾਬ ਦੇ ਖੰਨੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਦੇ ਹੋਏ ਸ਼ਰੋਮਣੀ ਅਕਾਲੀ ਦਲ ਦੇ ਸੋ ਕਾਲਡ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਅਤੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਆਪਣੀ ਸਪੀਚਾਂ ਦੇ ਵਿੱਚ ਜੜੀ ਫਰਸਟ੍ਰੇਸ਼ਨ ਦਿਖਾਈ ਹੈ ਕਿ ਅੱਜ ਜਿਸ ਤਰੀਕੇ ਦੇ ਨਾਲ ਲੋਕ ਉਹਨਾਂ ਨੂੰ ਛੱਡ ਕੇ ਜਾ ਰਹੇ ਹਨ ਉਹਨਾਂ ਦੀ ਪਾਰਟੀ ਉਹਨਾਂ ਨੂੰ ਛੱਡ ਰਹੀ ਹੈ ਪਾਰਟੀ ਦਾ ਹਰ ਲੀਡਰ ਉਹਨਾਂ ਨੂੰ ਛੱਡ ਕੇ ਚਲੇ ਗਿਆ ਅੱਜ ਉਹ ਜਿਹੜੇ ਦੋਸ਼ ਜਿਹੜੇ ਨੇ ਉਹ ਅੱਜ ਦੂਜਿਆਂ ਤੇ ਲਾਉਂਦੇ ਪਿਆ ਔਰ ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੈ ਕਿ ਸਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਪੂਰੀ ਸਪੀਚ ਦੇ ਵਿੱਚ ਜਿੱਤੇ ਭਾਰਤੀ ਜਨਤਾ ਪਾਰਟੀ ਨੂੰ ਆਰਐਸਐਸ ਨੂੰ ਭੰਡਿਆ ਤੁਹਾਡੀ ਆਪਣੀ ਇਹ ਰਾਜਨੀਤੀ ਕੁਝ ਹੋ ਸਕਦੀ ਹੈ ਮਗਰ ਤੁਸੀਂ ਉਨ੍ਹਾਂ ਦੇ ਵਿੱਚ ਗੁਰੂਕਾਰਾਂ ਨੂੰ ਵਿੱਚੇ ਜਿਸ ਵਕਤ ਇਨਵੋਲ ਕੀਤਾ ਔਰ ਖਾਸ ਤੌਰ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਾਮ ਲਿਆ ਇਸ ਕਰਕੇ ਅੱਜ ਮੈਨੂੰ ਇਹ ਵੀਡੀਓ ਪਾਉਣੀ ਪਾਰੀ ਹੈ ਕਿ ਮੈਂ ਬਾਦਲ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੁਸੀਂ ਕਿਹਾ ਕਿ ਅੱਜ ਭਾਰਤੀ ਜਨਤਾ ਪਾਰਟੀ ਜਾਂ ਆਰਐਸਐਸ ਦੇ ਅਧੀਨ ਚੱਲ ਰਹੀ ਹੈ ਤੁਹਾਨੂੰ ਜਾਨਣਾ ਚਾਹੀਦਾ ਹੈ ਤੁਹਾਨੂੰ ਯਾਦ ਦਿਵਾਉਣਾ ਬੜਾ ਜ਼ਰੂਰੀ ਹੈ ਕਿ ਇਹ ਉਹ ਪਾਰਟੀ ਹੈ ਕਿ ਜਿਹਨਾਂ ਜਿਹੜੇ ਮੈਂਬਰ ਜਿਹੜੇ ਜਿੱਤ ਕੇ ਆਏ ਨੇ ਉਹ ਸਾਰੇ ਦੇ ਸਾਰੇ ਸ਼੍ਰੋਮਣੀ ਅਕਾਲੀ ਦਲ ਤੋਂ ਜਿੱਤੇ ਸੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਉਹ ਮੈਂਬਰਸ ਹੈਵਨ ਨੇ ਉਹ ਫੈਸਲਾ ਅੱਜ ਤੋਂ 2.5 ਸਾਲ ਪਹਿਲੇ ਇਸ ਕਰਕੇ ਲਿਆ ਜਿਹੜਾ ਅੱਜ ਪੰਜਾਬ ਦੀ ਬਾਕੀ ਲੀਡਰਸ਼ਿਪ ਲੈ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਆਪਣੇ ਸਿਧਾਂਤਾਂ ਨੂੰ ਤਰਾਜਲੀ ਦੇਂਦਾ ਜਾ ਰਿਹਾ ਹੈ ਇਸ ਕਰਕੇ ਅਸੀਂ ਧੜ ਤੋਂ ਵਕਰੇਵਾ ਕੀਤਾ ਔਰ ਧਾਮੀ ਸਾਹਿਬ ਨੂੰ ਵੀ ਜਿਹੜਾ ਤੁਸੀਂ ਉੱਚੇਚੇ ਤੌਰ ਦੇ ਉੱਤੇ ਦਿੱਲੀ ਭੇਜਿਆ ਸੀ ਵੋਟ ਪਾਉਣ ਵਸੇ ਇਹ ਵੀ ਉਹਦੇ ਵਿੱਚ ਵੋਟਰ ਹੈਗੇ ਸੀ ਜਿਸ ਵਕਤ ਦਾਸ ਨੂੰ ਇਹ ਜ਼ਿੰਮੇਵਾਰੀ ਮਿਲੀ ਐ ਸੋ ਵੋਟਾਂ ਵੀ ਤੁਸੀਂ ਵੀ ਪੁਆਈਆਂ ਨੇ ਨਾਲ ਖਲੋਤਿਓ ਮਗਰ ਅੱਜ ਜਿਹੜੀ ਤੁਹਾਡੀ ਰਾਜਨੀਤੀ ਜਿਹੜੀ ਐ ਉਹ ਪੰਜਾਬ ਦੇ ਵਿੱਚ ਇਸ ਕਰਕੇ ਤੁਸੀਂ ਆਪਣੇ ਆਪ ਨੂੰ ਵਾਰਨਾ ਚਾਹੁੰਦੇ ਹੋ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬੋਲੋ ਤੁਸੀਂ ਜਿਹਦੇ ਮਰਜ਼ੀ ਖਿਲਾਫ ਬੋਲੋ ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਤੁਹਾਡੀ ਆਪਣੀ ਰਾਜਨੀਤੀ ਹੋਏਗੀ ਮਗਰ ਗੁਰੂਕਾਰਾਂ ਦੇ ਬਾਰੇ ਤੁਸੀਂ ਲੋਕਾਂ ਨੂੰ ਮਿਸਗਾਈਡ ਨਾ ਕਰੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੂਜੀ ਟੀਮ ਸੰਗਤ ਵੱਲੋਂ ਚੁਣੀ ਹੋਈ ਟੀਮ ਹੈ ਔਰ ਸੰਗਤ ਦੇ ਵਿੱਚੋਂ ਚੁਣੇ ਹੋਏ ਮੈਂਬਰਾਂ ਨੇ ਵੋਟਾਂ ਪਾ ਕੇ ਐਗਜ਼ੈਕਟਿਵ ਦਾ ਬੋਰਡ ਬਣਾਇਆ ਪੰਜ ਮੈਂਬਰੀ ਕਮੇਟੀ ਬਣਾਈ ਹੈ ਪ੍ਰਧਾਨ ਜਨਰਲ ਸਿਕਤਰ ਵੀ ਪ੍ਰਧਾਨ ਸਾਰੇ ਉਹਨਾਂ ਕੋਲੋਂ ਚੁਣੇ ਗਏ ਹੈ ਸੋ ਇਸ ਕਰਕੇ ਸੰਗਤ ਨੂੰ ਗੁੰਮਰਾ ਕਰਨ ਦੀ ਲੋੜ ਨਹੀਂ ਹੈ ਤੁਸੀਂ ਗੱਲ ਕੀਤੀ ਹਜ਼ੂਰ ਸਾਹਿਬ ਦੀ ਕਮੇਟੀ ਦੀ ਹਜ਼ੂਰ ਸਾਹਿਬ ਦਾ ਬੋਰਡ ਜਿਹੜਾ ਕੋਈ ਅੱਜ ਦਾ ਨਹੀਂ ਬਣਿਆ ਹੋਇਆ ਇਹ 2004 ਤੋਂ ਜਿਸ ਵਕਤ ਪਸੀਚਾ ਜੀ ਵੀ ਉਸ ਵਕਤ ਐਡਮਿਨਿਸਟਰेटर ਸੀ ਔਰ ਤੁਹਾਡੀਆ ਸਰਕਾਰਾਂ ਸੀ ਤੁਹਾਡੀ ਅਲਾਈਅੰਸ ਜੀ ਤੁਸੀਂ ਇਹ ਕਿਉਂ ਭੁੱਲ ਜਾਂਦੇ ਹੋ बार-बार ਕਿ 25 ਸਾਲ ਤੁਸੀਂ ਬੀਜੇਪੀ ਦੇ ਨਾਲ ਅਲਾਈਅੰਸ 파ਟਨਰ ਰਹੇ ਹੋ ਔਰ ਇਹਨਾਂ ਦੇ ਵਕਤ ਜਿਹੜੇ ਗੁਰਦੁਆਰਾਂ ਦੇ ਵਿੱਚ ਇੰਟਰਫਰੈਂਸਿਸ ਹੋਈਆਂ ਨੇ ਇਹ ਤੁਹਾਨੂੰ ਪਤਾ ਹੋਏ ਮਗਰ ਉਸ ਤੋਂ ਬਾਅਦ ਅਸੀਂ ਜਦ ਤੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਸੰਭਾਲ ਕੀਤੀ ਆ ਕਿਸੇ ਵੀ ਸਰਕਾਰੀ ਬੰਦਿਆ ਦੀ ਦਖਲਅੰਦਾਜ਼ੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਹੋਣ ਦਿੱਤੀ ਆ ਔਰ ਹਰਿਆਣਾ ਕਮੇਟੀ ਬਾਰੇ ਜਦ ਤੁਸੀਂ ਜਦ ਗੱਲ ਕਰਦੇ ਹੋ ਤੇ ਬੜੀ ਹਸੀ ਆਉਂਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਪਾਰਟੀ ਦਾ ਦਿੱਲੀ ਦਾ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਸਰਨਾ ਜਿਹਦੇ ਘਰ ਬੈਠ ਕੇ ਹਰਿਆਣਾ ਕਮੇਟੀ ਦਾ ਨੀਵ ਰੱਖੀ ਗਈ ਹੋਏ ਭੁਪਿੰਦਰ ਹੂੜਾ ਉਸ ਵਕਤ ਦੇ ਮੁੱਖ ਮੰਤਰੀ ਨੇ ਜਿਹੜਾ ਥਾਪੜਾ ਦੇ ਕੇ ਹਰਿਆਣਾ ਕਮੇਟੀ ਨੂੰ ਤੋੜਨ ਦੀ ਗੱਲ ਕੀਤੀ ਹੋਏ ਔਰ ਅਜੋ ਤੁਹਾਡੀ ਪਾਰਟੀ ਦਾ ਪ੍ਰਧਾਨ ਹੈ ਤੁਸੀਂ ਅੱਜ ਕੋਈ ਜਵਾਬਦੇਹੀ ਉਹਨਾਂ ਕੋਲ ਨਹੀਂ ਲੈ ਸਕਦੇ ਮੰਗਰ ਆਪਣੇ ਅੱਜ ਦਾ ਜੋ ਤੁਸੀਂ ਸਟੈਂਡ ਲੈ ਰਹੇ ਹੋ ਇਦੇ ਉੱਤੇ ਤੁਹਾਨੂੰ ਸੋਚਣਾ ਚਾਹੀਦਾ ਹੈ ਕਿ ਮੈਂ ਇਲਜ਼ਾਮ ਕਿਦੇ ਉੱਤੇ ਲਾ ਰਿਹਾ ਔਰ ਮੈਂ ਕਿਰਪਾ ਕਰਕੇ ਬੇਨਤੀ ਕਰਾਂਗਾ ਤੁਸੀਂ ਜੋ ਮਰਜ਼ੀ ਰਾਜਨੀਤੀ ਕਰੋ ਤੁਹਾਡੀਆਂ ਮੁਬਾਰਕਾ ਹੁਣ ਕਿਉਂਕਿ ਤੁਹਾਡੀ ਰਾਜਨੀਤੀ ਕਰਕੇ ਅੱਜ ਅਕਾਲੀ ਦਲ ਦਾ ਇਹ ਹਾਸ਼ਿਰ ਹੋਇਆ ਸੋ ਜੋ ਮਰਜ਼ੀ ਰਾਜਨੀਤੀ ਕਰੋ ਮਗਰ ਗੁਰੂ ਧਾਮਾਂ ਦੇ ਗੁਰੂਕਾਰਾਂ ਦੇ ਗੁਰੂ ਦੇ ਇਹ ਆਧਾਰਿਆਂ ਦੇ ਉੱਤੇ ਬੇਬੁਨਿਆਦੀ ਬੇਲੋੜਿੰਦੇ ਜਿਹੜੇ ਤੁਸੀਂ ਸਵਾਲ ਚੁੱਕਦੇ ਹੋ ਉਹਦੇ ਉੱਤੇ ਸੰਗਤਾਂ ਨੂੰ ਹੋਰ ਬੜੀ ਨਮੋਸ਼ੀ ਹੁੰਦੀ ਹੈ ਕਿਉਂਕਿ ਅੱਜ ਜਿਹੜੀ ਬਿਆਨ ਤੁਹਾਡੇ ਨਾਲ ਨਾਲ ਧਾਮੀ ਸਾਹਿਬ ਨੂੰ ਵੀ ਦੇਣੇ ਪੈਗੇ ਜਿਨ੍ਹਾਂ ਨੇ ਖੁਦ ਇੱਥੇ ਆ ਕੇ ਵੋਟ ਪਾਈ ਸੀ ਮੈਂ ਉਹਨਾਂ ਤੋਂ ਵੀ ਸਵਾਲ ਪੁੱਛਦਾ ਕਿ ਜਿਹੜਾ ਕੰਮ ਸ਼ਰੂਮਨੀ ਕਮੇਟੀ ਦਾ ਹੈ ਧਰਮ ਦੇ ਪ੍ਰਚਾਰ ਪ੍ਰਸਾਰ ਦਾ ਉਹਨੂੰ ਭੁੱਲ ਕੇ ਤੁਸੀਂ ਅੱਜ ਸਿਰਫ ਤੇ ਸਿਰਫ ਅਕਾਲੀ ਦਲ ਦੀ ਹੋਂਦ ਦੇ ਉੱਤੇ ਬੈਠੇ ਹੋ ਅਕਾਲੀ ਦਲ ਨੂੰ ਬਚਾਉਣ ਦੀ ਗੱਲ ਕਰਦੇ ਹੋ ਤੁਹਾਡੀਆਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ ਤੁਸੀਂ ਕਿਰਪਾ ਕਰਕੇ ਪੰਜਾਬ ਦੇ ਵਿੱਚ ਜਿਹੜਾ ਈਸਾਈ ਪੁਨਾ ਵਧ ਰਿਹਾ ਉਹਨੂੰ ਰੋਕਣ ਦੀ ਗੱਲ ਕਰੋ ਕਿਰਪਾ ਕਰਕੇ ਜਿਹੜੇ ਬੱਚੇ ਨਸ਼ਿਆਂ ਵੱਲ ਜਾ ਰਹੇ ਨੇ ਉਹਨਾਂ ਨੂੰ ਰੋਕਣ ਦੀ ਗੱਲ ਕਰੋ ਨਾ ਕਿ ਐਫਓਜੀ ਬੇਲੁਰੰਦਾ ਰਾਜਨੀਤਿਕ ਕਰਨ ਦੀ ਕੋਸ਼ਿਸ਼ ਕਰੋ ਸੋ ਧਾਮੀ ਸਾਹਿਬ ਔਰ ਬਾਦਤ ਸਾਹਿਬ ਮੈਂ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕੀ ਪੰਜਾਬ ਨੂੰ ਬਹੁਤ ਪਹਿਲੇ ਨੁਕਸਾਨ ਕਰਾ ਚੁੱਕੇ ਹੋ ਕੌਮ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਹੈ ਕਿਰਪਾ ਕਰਕੇ ਇਹਨਾਂ ਗੁਰੂ ਘਰਾਂ ਦੇ ਗੁਰੂ ਧਾਮਾਂ ਦੀਆਂ ਆੜ ਦੇ ਵਿੱਚ ਆਪਣੀ ਦੁਬਾਰਾ ਇਹ ਸਿਆਸਤ ਸ਼ੁਰੂ ਨਾ ਕਰੋ ਇਹ ਹੀ ਬੇਨਤੀ ਮੈਂ ਤੁਹਾਨੂੰ ਵੀ ਕਰਾਂਗਾ ਔਰ ਸੰਗਤ ਨੂੰ ਵੀ ਕਵਾਂਗਾ ਕਿ ਐਫਓ ਜੇ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਅਸੀਂ ਬਹੁਤ ਵੱਡਾ ਨੁਕਸਾਨ ਕਈ ਦਾ ਹਾਕਿਆ ਤੋਂ ਕੀਤਾ ਅਸੀਂ ਉਹਨਾਂ ਤੋਂ ਗਰੇਤ ਰਹੀਏ